ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਭਾਈ ਮਤੀ ਦਾਸ ਨਗਰ, ਕੋਠੀ ਸੌ ਗਜ ਦੀ। ਡਿਮਾਂਡ ਇਹਨਾਂ ਦੀ ਬੱਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆਹ ਲੌਬੀ ਆ ਗਈ ਜੀ, ਨਾਲ ਹੀ ਇਹਦੇ ਡਰਾਇੰਗ ਰੂਮ ਆ ਗਿਆ ਜੀ। ਬਾਹਰ ਵੀ ਐਂਟਰੀ ਇਹਦੀ ਤੇ ਪੌੜੀ ਅੰਦਰ ਦੀ ਚੜ੍ਹੀ ਵੀ ਹੈ, ਗੱਡੀ ਵਧੀਆ ਅੰਦਰ ਲੱਗਦੀ ਹੈ। ਤੇ ਆਹ ਕਿਚਨ ਆ ਗਿਆ ਜੀ, ਕਿਚਨ ਦਾ ਕਪਬੋਰਡ ਦਾ ਕੰਮ ਹੋਇਆ ਹੋਇਆ, ਬਹੁਤ ਹੀ ਵਧੀਆ ਕਪਬੋਰਡ ਦਾ ਕੰਮ ਹੋਇਆ। ਦੋ ਬੈੱਡਰੂਮ ਹੈ, ਦੋਨਾਂ ਨਾਲ ਬਾਥਰੂਮ ਅਟੈਚ ਹੈ ਜੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਨਿਊ ਕੋਠੀ ਹੈ, ਸਿੰਗਲ ਸਟੋਰੀ। ਡਿਮਾਂਡ ਇਹਨਾਂ ਦੀ ਬੱਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆਹ ਬਾਥਰੂਮ ਆ ਗਿਆ ਜੀ, ਦੋਨੇ ਬੈੱਡਰੂਮ ਨਾਲ ਅਟੈਚ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੀ ਸਾਡੀ ਵੀਡੀਓ ਤੁਹਾਡੇ ਤਾਈਂ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਫ੍ਰੀ ਹੈ। ਕੋਠੀ ਬਹੁਤ ਵਧੀਆ ਹੈ, ਨਿਊ ਬਣੀ ਵੀ ਹੈ, ਮੇਨ ਰੋਡ ਤੋਂ ਵੀ ਬਿਲਕੁਲ ਨੇੜੇ ਹੈ, ਪੌੜੀ ਅੰਦਰ ਦੀ ਚੜ੍ਹਦੀ ਹੈ, ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈ, ਮੇਨ ਰੋਡ ਤੋਂ ਬਿਲਕੁਲ ਨੇੜੇ ਪੈਂਦੀ ਹੈ। ਸੌ ਗਜ ਦੀ ਕੋਠੀ ਹੈ, ਡਿਮਾਂਡ ਇਹਨਾਂ ਦੀ ਬੱਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।